ਕੈਪਟਨ ਸੰਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਔਲਖ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਇਸ ਚੈਨਲ ਦੇ ਉੱਤੇ ਮੇਰੇ ਵਰਗੇ ਨੂੰ ਮੌਕਾ ਦੇਣ ਦਾ ਆਪਣੇ ਵਿਚਾਰ ਰੱਖਣ ਲਈ।
ਨਹੀਂ, ਮਿਹਰਬਾਨੀ ਜੀ, ਤੁਹਾਡੇ ਵਰਗੇ ਵਿਦਵਾਨਾਂ ਦੀ ਬਹੁਤ ਲੋੜ ਹੈ ਜੀ। ਆਪਾਂ ਚਲੋ ਜਿੰਨੀ ਸ਼੍ਰੋਮਣੀ ਅਕਾਲੀ ਦਲ ਦਾ ਸਭਾ ਗੱਲਬਾਤ ਕਰ ਸਕੀਏ ਤੇ ਤੁਹਾਡੇ ਵਰਗੇ ਪੜ੍ਹੇ ਲਿਖੇ ਸੱਜਣਾਂ ਦੇ ਤਜਰਬਾ ਸਾਰੀ ਉਮਰ ਦਾ ਤੁਹਾਡਾ, ਮਿਹਰਬਾਨੀ ਜੀ। ਤੇ ਚਲੋ ਆਪਾਂ ਕਪਤਾਨ ਸਾਹਿਬ ਅੱਜ ਗੱਲ ਕਰਦੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਵੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਤਾਬਦੀ ਚੱਲ ਰਹੀ ਆ, ਉਹਦੇ ਬਾਰੇ ਵੱਖ-ਵੱਖ ਸਮਾਗਮ ਚੱਲ ਰਿਹਾ।
Thank you ਜੀ, thank you.
ਸ਼੍ਰੋਮਣੀ ਕਮੇਟੀ ਬਹੁਤ ਲੰਮੇ ਸਮੇਂ ਤੋਂ ਅਸਾਮ ਤੋਂ ਅੱਗੇ ਧੁਬਰੀ ਤੋਂ ਲੈ ਕੇ ਇਹ 'ਚ ਘੁੰਮ ਕੇ ਜਿਹੜਾ ਆਪਣਾ ਨਗਰ ਕੀਰਤਨ ਆ ਉਹ ਉਹ ਪਹੁੰਚ ਰਿਹਾ ਵਾ, ਪੰਜਾਬ 'ਚ ਪਹੁੰਚ ਗਿਆ। ਹੁਣ ਚਲੋ ਸਮਾਗਮ ਤੇਈ ਤੋਂ ਉਨੱਤੀ ਤੱਕ ਜਿਹੜੇ ਨੇ ਬੜੇ ਵੱਡੇ ਪੱਧਰ ਤੇ ਚੱਲ ਰਹੇ ਨੇ। ਸ਼੍ਰੋਮਣੀ ਕਮੇਟੀ ਆਪਦੇ ਫਰਜ਼ ਨਿਭਾ ਰਹੀ ਆ। ਉਸ ਤੋਂ ਇਲਾਵਾ ਜਿਹੜੀ ਆਪਣੀ ਪੰਜਾਬ ਦੀ ਝਾੜੂ ਸਰਕਾਰ ਆ, ਉਹ ਆਪਦੇ ਆਪਣੇ ਆਪ ਨੂੰ ਵੀ ਪੰਥਕ ਧਿਰਾਂ ਦੇ ਵਿੱਚ ਥੋੜ੍ਹਾ ਜਿਹਾ ਇਨਵੋਲਵ ਕਰਨ ਦੇ ਵਾਸਤੇ ਆਪਣੇ ਪੱਧਰ ਤੇ ਵੀ ਉਹ ਸਮਾਗਮ ਕਰ ਰਹੀ ਹੈ। ਹਾਲਾਂਕਿ ਉਹਦੇ ਵਿੱਚ ਬਹੁਤ ਊਣਤਾਈਆਂ ਤੇ ਬਹੁਤ ਗਲਤੀਆਂ ਨੇ, ਜਿਵੇਂ ਕਿ ਕੱਲ੍ਹ ਉਹਨਾਂ ਨੇ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਕੋਈ ਪ੍ਰਦਰਸ਼ਨੀ ਲਾਈ ਆ, ਜਿਹਦੇ ਵਿੱਚ ਸ਼੍ਰੀ ਗੁਰੂ ਸ਼੍ਰੀ ਗੋਬਿੰਦ ਸਿੰਘ ਜੀ ਜਿਹੜਾ ਜਦੋਂ ਅੰਮ੍ਰਿਤ ਸੰਚਾਰ ਕਰਦੇ ਨੇ ਤਾਂ ਖੰਡੇ ਦੀ ਜਗ੍ਹਾ ਤੇ ਉਹਨਾਂ ਨੇ ਇੱਕ ਡਾਂਗ ਸੋਟਾ ਜੇ ਨਾਲ ਉਹ ਅੰਮ੍ਰਿਤ ਤਿਆਰ ਕਰਦਾ। ਇਹੋ ਜਿਹੀਆਂ ਹੋਰ ਬਹੁਤ ਊਣਤਾਈਆਂ ਨੇ। ਚਲੋ ਸਰਕਾਰ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਤੇ ਇੱਕ ਉਹ ਤਰੀਕਾ ਵੀ ਗਲਤ ਦੱਸਣ ਡਏ ਨੇ ਉਹਨਾਂ ਨੇ ਜਿੱਥੇ ਪ੍ਰਕਾਸ਼ਿਤ ਕਰਦੇ ਆ ਤੇਈ ਨਵੰਬਰ ਤੋਂ ਪੱਚੀ ਨਵੰਬਰ ਤੱਕ, ਹਾਲਾਂਕਿ ਜਿਹੜੇ ਸਮਾਗਮ ਨੇ ਉਹ ਸ਼ਾਇਦ ਉਨੱਤੀ ਨਵੰਬਰ ਤੱਕ ਚੱਲਦੇ ਨੇ।
ਬੂਟ ਪਾਏ।
ਤੇ ਇਹਨਾਂ ਗੱਲਾਂ ਤੇ ਤਖਤ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਆਪਣੇ ਸਰਕਾਰੀ ਕੰਮ ਕਰੋ ਜਿਹੜੇ ਤੁਹਾਡੇ ਕੰਮ ਕਰਨ ਵਾਲੇ ਨੇ, ਤੁਸੀਂ ਸੜਕਾਂ ਬਣਾਓ, ਲੋਕਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰੋ, ਲਾਅ ਐਂਡ ਆਰਡਰ ਦਾ ਧਿਆਨ ਰੱਖੋ ਉਹਨਾਂ ਕੰਮਾਂ ਤੇ। ਪਰ ਉਲਟਾ ਉਹ ਉਸ ਪਾਸੇ ਜਾ ਨਹੀਂ ਰਹੇ। ਤੇ ਜਿਹੜੇ ਮੁੱਖ ਮੰਤਰੀ ਨੂੰ ਜਦੋਂ ਗੜਗੱਜ ਨੇ ਇਹ ਬੇਨਤੀ ਕੀਤੀ ਤਾਂ ਉਲਟਾ ਹੁਣ ਇੱਕ ਦੱਸੋ ਸਭ ਜੱਗ ਜਾਣਦਾ ਵੀ ਉਹ ਚੌਵੀ ਘੰਟੇ ਸ਼ਰਾਬੀ ਬੰਦਾ, ਉਹ ਕੁਰਸੀ ਉਹਦੇ ਕੋਲ ਆਈ ਆ ਤੇ ਪਰ ਉਹਦੇ ਚਰਿੱਤਰ ਬਾਰੇ ਸਾਰੀ ਦੁਨੀਆ ਜਾਣਦੀ ਆ, ਹਨਾ। ਉਹ ਉਲਟਾ ਅੱਜ ਉਹਨੇ ਜਥੇਦਾਰ ਸਾਹਿਬ ਨੂੰ ਕਿਹਾ ਆ, ਦੇਖੋ ਮਿਹਣਾ ਕਿੱਥੋਂ ਤੱਕ ਮਾਰਿਆ ਜੀ, ਇਹ ਜੀ ਤੁਸੀਂ ਤੁਹਾਡੀ ਆਪਦੀ ਨਿਯੁਕਤੀ ਜਿਹੜੀ ਮਰਿਆਦਾ ਅਨੁਸਾਰ ਨਹੀਂ ਹੋਈ ਤਾਂ ਤੁਸੀਂ ਮੈਨੂੰ ਮਰਿਆਦਾ ਦੱਸੋਗੇ। ਦੱਸੋ ਕਿ ਸ਼ਰਾਬੀ ਬੰਦਾ ਉਹ ਕਹਿ ਰਿਹਾ ਜਥੇਦਾਰ ਸਾਹਿਬ ਨੂੰ ਵੀ ਤੁਸੀਂ ਮੈਨੂੰ ਮਰਿਆ, ਉਹ ਆਪਣੇ ਆਪ ਨੂੰ ਜਥੇਦਾਰ ਸਾਹਿਬ ਤੋਂ ਉੱਪਰ ਰੱਖਣ ਦੀ ਕੋਸ਼ਿਸ਼ ਕਰ ਰਿਹਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਔਲਖ ਸਾਹਿਬ, ਇਸ ਬੰਦੇ ਦਾ ਜੋ ਮੁੱਖ ਮੰਤਰੀ ਬਣਾਇਆ ਪੰਜਾਬ ਨੇ, ਇਹ ਤੇ ਸ਼ੁਰੂ ਤੋਂ ਹੀ, ਮਤਲਬ ਐਮਪੀ ਵੇਲੇ ਤੋਂ ਵੀ ਇਸ ਤਰ੍ਹਾਂ ਸੀ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਬਣ ਕੇ ਵੀ ਨਹੀਂ ਆਪਣੇ ਆਪ 'ਚ ਕੋਈ ਸੁਧਾਰ ਨਹੀਂ ਕੀਤਾ।
ਬਿਲਕੁਲ, ਹਾਂਜੀ।
ਔਰ ਜਿਹੜੀ ਜਿਹੜੇ ਮੁੱਦੇ ਹੁੰਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਤੇ ਇਹਨੇ ਕਦੇ ਗੱਲ ਨਹੀਂ ਕੀਤੀ।
ਹਾਂਜੀ। ਬਿਲਕੁਲ।
ਉੱਥੋਂ ਭਟਕਾ ਕੇ ਹੋਰ ਚੁਟਕਲਿਆਂ ਦੇ ਵਿੱਚ ਦੂਜੇ ਪਾਸੇ ਜਾ ਕੇ ਆਪਦਾ ਟਾਈਮ ਪੂਰਾ ਕਰਕੇ ਉੱਥੋਂ ਛੁੱਟੀ ਕਰ ਜਾਂਦਾ।
ਬਿਲਕੁਲ, ਹਾਂ।
ਠੀਕ ਇਸੇ ਤਰ੍ਹਾਂ ਅੱਜ ਹਰ ਦੇਸ਼ ਦੇ ਵਿੱਚ ਵਸਣ ਵਾਲਾ, ਬਾਹਰਲੇ ਦੇਸ਼ਾਂ ਦੇ ਵਿੱਚ ਹਰ ਨਾਨਕ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਵਿੱਚ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਆਪਣਾ ਆਪਣਾ ਯੋਗਦਾਨ ਪਾ ਰਿਹਾ।
ਹਾਂਜੀ। ਯੋਗਦਾਨ ਪਾ ਰਿਹਾ, ਬਿਲਕੁਲ।
ਉਸ ਦੇ ਵਿੱਚ ਵੀ ਇਹ ਬੰਦਾ ਜਿਹੜਾ ਜਿਹਨੂੰ ਊੜੇ ਤੋਂ ਐੜੇ ਦਾ ਨਹੀਂ ਪਤਾ ਮਰਿਆਦਾ ਦੇ ਨਾਮ ਦਾ, ਔਰ ਇੱਕ ਇੰਨਾ ਅਨਨੋਨ ਬੰਦਾ ਹੁੰਦਾ ਹੋਇਆ, ਔਰ ਜਦ ਤੈਨੂੰ ਪਤਾ ਨਹੀਂ ਕਿਸੇ ਗੱਲ ਦਾ ਤਾਂ ਤੂੰ ਕਮ ਸੇ ਕਮ ਤੂੰ ਚੁੱਪ ਕਰਕੇ ਬਹਿ ਜਾ।
ਹਾਂਜੀ। ਬਿਲਕੁਲ।
ਇਸ ਤੋਂ ਬਾਅਦ ਵੀ ਇੰਟਰਫੀਅਰ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਅਲੱਗ ਤੌਰ ਤੇ ਆਪਣਾ, ਅਸੀਂ ਜੀ ਸ਼ਤਾਬਦੀ ਮਨਾਵਾਂਗੇ ਜੀ ਅਨੰਦਪੁਰ ਸਾਹਿਬ ਦੇ ਵਿੱਚ।
ਹਾਂਜੀ।
ਪਹਿਲਾਂ ਜਿਵੇਂ ਤੁਸੀਂ ਦੱਸਿਆ ਗੁਰੂ ਗੋਬਿੰਦ ਸਾਹਿਬ ਦਾ ਅੰਮ੍ਰਿਤ ਛਕਾਉਣ ਵਾਲਾ, ਉਹਦੇ ਵਿੱਚ ਇੱਕ ਨਹੀਂ ਇਹਨਾਂ ਨੇ ਮਰਿਆਦਾ ਭੰਗ ਕੀਤੀ ਜੀ, ਉਹਦੇ ਵਿੱਚ ਜੁੱਤੀਆਂ ਪਾ ਕੇ ਵੀ ਇਹਨਾਂ ਨੇ ਦਿਖਾਇਆ ਗੁਰੂ ਸਾਹਿਬ ਨੂੰ, ਜੁੱਤੀ ਪਾ ਕੇ ਅੰਮ੍ਰਿਤ ਤਿਆਰ ਕਰਦਾ ਦਿਖਾਇਆ, ਖੰਡੇ ਦੀ ਥਾਂ ਤੇ ਇਹਨਾਂ ਨੇ ਹੋਰ ਹੀ ਕੁਝ ਫੜਾ ਦਿੱਤਾ।
ਹਾਂਜੀ, ਹਾਂ। ਹਾਂਜੀ। ਹਾਂਜੀ।
ਇਸ ਤੋਂ ਪਹਿਲਾਂ ਇਹਨਾਂ ਨੇ ਸ਼੍ਰੀਨਗਰ ਦੇ ਵਿੱਚ ਜਿਹੜਾ ਉਦੋਂ ਬਹੁਤ ਵੱਡੀ ਬੇਅਦਬੀ ਕੀਤੀ, ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਹੁਣ ਲਾਸਟ 'ਚ ਆ ਕੇ ਹੁਣ ਇਹਨਾਂ ਦਾ ਜਿਹੜਾ ਪ੍ਰਚਾਰ ਹੈ, ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਹਨਾਂ ਨੇ ਫਲੈਕਸੀ ਬੋਰਡ ਲਾਏ ਨੇ, ਉਹ ਜਗ੍ਹਾ ਜਗ੍ਹਾ ਗੰਦੀਆਂ ਜਗ੍ਹਾ ਦੇ ਉੱਤੇ ਲਾ ਰੱਖੇ ਨੇ, ਕੋਈ ਉੱਥੇ ਮਰਿਆਦਾ ਦਾ ਨਾਂ ਦਾ ਕੋਈ ਚੀਜ਼ ਨਹੀਂ ਹੈ।
ਹਾਂਜੀ। ਹਾਂਜੀ। ਹਾਂਜੀ।
ਬੇਅਦਬੀ ਬੇਅਦਬੀ ਤੇ ਬੇਅਦਬੀ ਕਰਦਾ ਜਾ ਰਿਹਾ ਜੀ। ਇਸ ਤੋਂ ਉਪਰੰਤ ਵੀ ਹੁਣ ਸਭ ਤੋਂ ਵੱਡੀ ਬੇਅਦਬੀ ਹੈ ਕਿ ਪੰਥ ਨੂੰ ਗੁੰਮਰਾਹ ਕਰ ਰਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਜਿਹੜੀ ਹੈ ਉਹ ਤੇਈ ਤੋਂ ਲੈ ਕੇ ਪੱਚੀ ਤੱਕ ਮਨਾਈ ਜਾ ਰਹੀ ਹੈ, ਜਦ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਥ ਦੇ ਨਾਂ ਦੇ ਉੱਤੇ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਦੇ ਨਾਂ ਦੇ ਉੱਤੇ ਮੁੱਖ ਹੁਕਮਨਾਮਾ ਜਾਰੀ ਕੀਤਾ ਹੈ ਕਿ ਗੁਰੂ ਸਾਹਿਬ ਦੀ ਸ਼ਤਾਬਦੀ ਜਿਹੜੀ ਹੈ ਉਹ ਤੇਈ ਤੋਂ ਨਵੰਬਰ ਉਨੱਤੀ ਨਵੰਬਰ ਤੱਕ ਜਿਹੜੀ ਮਨਾਈ ਜਾ ਰਹੀ ਹੈ, ਔਰ ਸਾਰੀਆਂ ਸੰਗਤਾਂ ਨੂੰ ਉਨੱਤੀ ਤੱਕ ਪਹੁੰਚਣ ਵਾਸਤੇ ਬੇਨਤੀ ਕੀਤੀ ਗਈ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ। ਹਾਂਜੀ। ਉਨੱਤੀ ਨੰਬਰ, ਹਾਂਜੀ, ਬਿਲਕੁਲ ਜੀ। ਹਾਂਜੀ।
ਪਰ ਇਹ C M ਪੰਜਾਬ ਜਿਹੜਾ ਹੈ, ਜਿਹਨੂੰ ਸਿੱਖ ਮਰਿਆਦਾ ਦਾ ਇੱਕ ਊੜੇ ਦਾ ਨਹੀਂ ਪਤਾ, ਐੜੇ ਦਾ ਨਹੀਂ ਪਤਾ, ਇਹ ਮਰਿਆਦਾ ਸਿਖਾਉਣ ਵਾਸਤੇ ਐਡੇ ਐਡੇ ਫੰਕਸ਼ਨ ਜਿਹੜੇ ਨੇ ਇਹ ਕਰਨ ਦੇ ਬਹਾਨੇ ਸਿਰਫ ਆਪਣੀ ਰਾਜਨੀਤੀ ਚਮਕਾ ਰਿਹਾ।
ਹਾਂਜੀ। ਹੂੰ।
ਇਹਨੂੰ ਕੋਈ ਮਤਲਬ ਨਹੀਂ ਸ਼ਰਧਾ ਪਿਆਰ ਨਾਲ ਤੇ ਮਰਿਆਦਾ ਨਾਲ, ਸਿਰਫ ਆਪਣੀ ਆਪਣੀ ਖੁਸ਼ੀ ਹੋਈ ਜਿਹੜੀ ਇਹਦੀ ਇੱਜ਼ਤ ਮਾਣ ਹੈ ਸਰਕਾਰ ਦਾ, ਉਹਨੂੰ ਬਹਾਲ ਕਰਨ ਵਾਸਤੇ ਕਿ ਅਸੀਂ ਬੜੇ ਧਾਰਮਿਕ ਆ, ਅਸੀਂ ਦੇਖੋ ਗੁਰੂ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਹਾਂ।
ਹਾਂਜੀ, ਬਿਲਕੁਲ। ਹਾਂਜੀ। ਬਿਲਕੁਲ।
ਇੱਕ ਸਿਰਫ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਸਭ ਕੁਝ ਕਰ ਰਿਹਾ।
ਹਾਂਜੀ।
ਪਹਿਲਾਂ ਤਿੰਨ ਬੇਅਦਬੀਆਂ ਇਹਨਾਂ ਨੇ ਪਹਿਲਾਂ ਕੀਤੀਆਂ ਸ਼੍ਰੀਨਗਰ ਤੋਂ ਲੈ ਕੇ, ਫਿਰ ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਦੇ ਵਿੱਚ, ਤੀਜਾ ਹੋਰਡਿੰਗ ਬੋਰਡ, ਔਰ ਚੌਥਾ ਜਿਹੜਾ ਹੈ ਹੁਣ ਇਹ ਜਿਹੜਾ ਪ੍ਰਚਾਰ ਤੇਈ ਤੋਂ ਪੱਚੀ ਤੱਕ ਕਰ ਰਿਹਾ, ਬਿਲਕੁਲ ਹੀ ਪੰਥ ਨੂੰ ਗੁੰਮਰਾਹ ਕਰ ਰਿਹਾ।
ਹਾਂਜੀ। ਹਾਂਜੀ। ਹੂੰ। ਬਿਲਕੁਲ।
ਜਿਹੜੇ ਜਿਹੜੇ ਸੰਗਤਾਂ ਨੇ ਦੂਰ ਦਰਾਡਿਆਂ ਤੋਂ ਆਉਣਾ, ਇਹਦਾ ਮਤਲਬ ਪੱਚੀ ਤੱਕ ਨਹੀਂ ਪਹੁੰਚ ਸਕਦੇ ਤਾਂ ਪਹੁੰਚਣਗੇ ਹੀ ਨਹੀਂ।
ਬਿਲਕੁਲ ਜੀ।
ਤੇ ਇਸੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਗੜਗੱਜ ਸਾਹਿਬ ਨੇ ਸਾਰੇ ਪੰਥ ਦੇ ਨਾਂ ਤੇ ਇਹ ਸਾਰੇ ਦਾ ਸਾਰਾ ਬੇਨਤੀ ਕੀਤੀ ਹੈ ਕਿ ਸਿੱਖ ਪੰਥ ਜਿਹੜਾ ਗੁਰੂ ਸਾਹਿਬ ਦਾ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਜਿਹੜੇ ਸੰਮੇਲਨ ਹੋ ਰਹੇ ਨੇ ਉਹ ਉਨੱਤੀ ਤੱਕ ਮਨਾਏ ਜਾਣਗੇ।
ਹੂੰ। ਹਾਂਜੀ।
ਐਡਾ ਵੱਡਾ ਕਾਰਜ ਸ਼੍ਰੋਮਣੀ ਕਮੇਟੀ ਨੇ ਗੁਰੂ ਸਾਹਿਬ ਦੀ ਸ਼ਤਾਬਦੀ ਦੇ ਉੱਤੇ ਜਿਹੜਾ ਕੀਤਾ ਹੈ ਕਿ ਕਿੱਥੇ ਆਸਾਮ ਤੋਂ ਲੈ ਕੇ ਦਰ ਦਰ ਬਦਰ ਚੱਲਦਾ ਹੋਇਆ, ਸਾਰੀਆਂ ਸਟੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਪੂਰੇ ਮਾਨ ਸਨਮਾਨ ਦੇ ਨਾਲ ਔਰ ਪੂਰੀ ਮਰਿਆਦਾ ਅਨੁਸਾਰ ਦੁਨੀਆ ਦਾ ਸਤਿਕਾਰ ਲੈਂਦਾ ਹੋਇਆ ਇਹ ਨਗਰ ਕੀਰਤਨ ਜਿਹੜਾ ਹੈ ਅਨੰਦਪੁਰ ਸਾਹਿਬ ਪਹੁੰਚ ਰਿਹਾ।
ਹਾਂਜੀ। ਹਾਂਜੀ।
ਜਗ੍ਹਾ ਜਗ੍ਹਾ ਦੇ ਉੱਤੇ ਸੰਗਤਾਂ ਸ਼ਰਧਾ ਪਿਆਰ ਦੇ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੀਆਂ ਜਾ ਰਹੀਆਂ ਨੇ।
ਹਾਂ।
ਪਰ ਇਸ ਬੰਦੇ ਨੇ ਇਸ ਦੇ ਵਿੱਚ ਰੁਕਾਵਟਾਂ ਪਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ, ਝੂਠ ਦਾ ਪ੍ਰਚਾਰ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ।
ਬਿਲਕੁਲ।
ਹਾਂਜੀ, ਜਿਸ ਕਰਕੇ ਇਹਦਾ ਲੇਖਾ ਤਾਂ ਹੁਣ ਕਿਉਂਕਿ ਅਸੀਂ ਲੋਕ ਰਾਜ ਹੈ, ਇਹਦੇ ਵਿੱਚ ਕਿਸੇ ਨੂੰ ਕੋਈ ਮਨਾ ਨਹੀਂ ਕਰ ਸਕਦਾ।
ਹਾਂਜੀ।
ਇਹ ਆਪਣਾ ਸਰਕਾਰ ਇਹਦੇ ਕੋਲ ਹੈ, ਕਰ ਲਵੇ ਜਿੰਨਾ ਮਰਜ਼ੀ, ਪਰ ਜਿਹੜੀ ਮਰਿਆਦਾ ਅਨੁਸਾਰ ਸ਼ਤਾਬਦੀ ਸ਼੍ਰੋਮਣੀ ਕਮੇਟੀ ਮਨਾ ਰਹੀ ਹੈ ਉਹਦੇ ਮਗਰ ਹੀ ਸਾਰੇ ਪੰਥ ਨੂੰ ਲੱਗ ਕੇ ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਕਰਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਜੀ।
ਬਿਲਕੁਲ। ਹਾਂਜੀ।
ਜਦੋਂ ਤੋਂ ਜਥੇਦਾਰ ਸਾਹਿਬ ਬਣੇ ਨੇ ਉਦੋਂ ਤੋਂ ਲੈ ਕੇ ਪੰਥ ਜਿਹੜਾ ਹੈ ਦੁਬਾਰਾ ਸੁਰਜੀਤ, ਜਾਨੀ ਸਾਰ ਸਾਰਾ ਦਾ ਸਾਰਾ ਪੰਥ ਜਾਗਰੂਕ ਹੋਇਆ।
ਬਿਲਕੁਲ।
ਜਿਹੜੀਆਂ ਗੱਲਾਂ ਕਦੇ ਕਿਸੇ ਜਥੇਦਾਰ ਦੇ ਸੁਪਨੇ ਦੇ ਵਿੱਚ ਵੀ ਨਹੀਂ ਸਨ, ਉਹ ਸਾਰੇ ਦੇ ਸਾਰੇ ਵਿਚਾਰ ਇਹਨਾਂ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸੰਗਤਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਸਾਰੇ ਰੱਖ ਕੇ ਆਪਣੇ ਆਪ ਦੀ ਇੱਕ ਬਹੁਤ ਵੱਡੀ ਕਾਬਲੀਅਤ ਹੈ ਇਹਨਾਂ ਨੇ ਜਿਹੜਾ ਹੈ ਨਮੂਨਾ ਪੇਸ਼ ਕੀਤਾ ਕਿ ਜਥੇਦਾਰ ਦੇ ਵਿੱਚ ਕੀ ਕੀ ਕਾਬਲੀਅਤ ਹੋਣੀ ਚਾਹੀਦੀ ਹੈ।
ਮੁਜ਼ਾਹਰਾ। ਬਿਲਕੁਲ ਜੀ।
ਤੁਸੀਂ ਦੇਖੋ ਕਿ ਜਿਹੜੇ ਅਕਾਲੀ ਦਲ ਦੇ ਨਾਲ ਰੁੱਸੇ ਹੋਏ ਵੀ ਸਨ, ਉਹਨਾਂ ਦੇ ਵੀ ਕੋਲ ਜਾ ਜਾ ਕੇ ਇਹਨਾਂ ਨੇ ਆਪਣਾ ਉਹਨਾਂ ਨੂੰ, ਕਿਉਂਕਿ ਸਭ ਸਿੱਖਾਂ ਖੁਆਰ ਹੋਏ ਸਭ ਮਿਲेंगे ਦੇ ਆਪਣੇ ਦੇ ਹੇਠ ਮੋਟੋ ਦੇ ਹੇਠ ਉਹਨਾਂ ਨੇ ਜਿਹੜੀ ਯਾਤਰਾ ਜਿਹੜੀ ਹੈ ਪ੍ਰਚਾਰ ਸ਼ੁਰੂ ਕੀਤਾ ਹੋਇਆ, ਜਿਸ ਕਰਕੇ ਸਾਰੇ ਦੇ ਸਾਰੇ ਲੋਕ ਜਿਹੜੇ ਨੇ ਫਿਰ ਇਕੱਠੇ ਹੁੰਦੇ ਜਾ ਰਹੇ ਨੇ।
ਬਿਲਕੁਲ। ਮਿਲेंगे, ਹਾਂ, ਉਹ ਹਾਂਜੀ। ਹਾਂਜੀ।
ਔਰ ਉਹਨਾਂ ਨੇ ਜਦੋਂ ਇਹ ਹੁਣ ਸਾਰਾ ਕੁਝ ਦੇਖਿਆ ਕਿ ਸਰਕਾਰ ਜਿਹੜੀ ਹੈ ਇਹ ਕਿਸੇ ਪ੍ਰਕਾਰ ਦੇ ਨਾਲ ਵੀ ਕੋਆਪਰੇਟ ਦਾ ਇਹਨੇ ਕੀ ਕਰਨਾ, ਬਲਕਿ ਆਪਣੀ ਡਫਲੀ ਵਜਾ ਰਹੀ ਹੈ, ਫਿਰ ਉਹਨਾਂ ਨੂੰ ਮਜਬੂਰੀ ਵਿੱਚ ਇਹ ਇੱਕ ਕਿਸਮ ਦਾ ਹੁਕਮਨਾਮਾ ਜਾਰੀ ਕੀਤਾ ਕਿ ਤੁਸੀਂ ਬਾਜ਼ ਆ ਜਾਓ, ਇੰਟਰਫੀਅਰ ਨਾ ਕਰੋ, ਤੁਸੀਂ ਆਪਣੇ ਸਰਕਾਰ ਦੇ ਕੰਮ ਕਰੋ ਜਿਹੜੇ ਤੁਹਾਡੇ ਜ਼ਰੂਰੀ ਨੇ।
ਹਾਂਜੀ। ਹਾਂਜੀ। ਹਾਂ।
ਤੁਹਾਡਾ ਲਾਅ ਐਂਡ ਆਰਡਰ ਕਿੱਧਰ ਗਿਆ? ਰੋਜ਼ਾਨਾ ਕਤਲ ਹੋ ਰਹੇ ਨੇ, ਰੋਜ਼ਾਨਾ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਔਰ ਲੁੱਟਾਂ ਮਾਰਾਂ ਕੀਤੀਆਂ ਜਾ ਰਹੀਆਂ ਨੇ, ਕਿਸੇ ਕੋਈ ਸੁਰੱਖਿਅਤ ਨਹੀਂ ਆਪਣੇ ਆਪ ਦੇ ਵਿੱਚ।
ਹਾਂਜੀ।
ਤੇ ਤੁਸੀਂ ਉਲਟਾ ਤੁਸੀਂ ਇਹਨਾਂ ਕੰਮਾਂ ਨੂੰ ਛੱਡ ਕੇ ਤੇ ਆਪਣੀ ਜਿਹੜੀ ਆ ਇਸ਼ਤਿਹਾਰਬਾਜ਼ੀ ਕਰਕੇ ਸਰਕਾਰ ਦੇ ਪੋਲ ਜਿਹੜੇ ਪੋਲ ਨੇ ਉਹਨਾਂ ਨੂੰ ਛੁਪਾ ਰਹੇ ਹੋ।
ਹਾਂਜੀ।
ਸੋ ਉਹਨਾਂ ਨੇ ਕਿਹਾ ਕਿ ਜੇ ਤਾਂ ਤੁਸੀਂ ਆਰਾਮ ਦੇ ਨਾਲ ਇਹਨਾਂ ਨੂੰ ਹੋਲਡਿੰਗ ਜਿਹੜੇ ਤੁਹਾਡੇ ਲੱਗੇ ਨੇ ਇਹਨਾਂ ਨੂੰ ਗੰਦੀ ਜਗ੍ਹਾ ਤੋਂ ਹਟਾ ਲਓਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਸਿੱਖ ਪੰਥ ਇਸ ਨੂੰ ਆਪਣੇ ਆਪ ਹੀ ਦੂਰ ਕਰ ਲਏਗਾ।
ਬਿਲਕੁਲ।
ਸੋ ਮੈਂ ਇਸ ਬਿਆਨ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇਸ ਬਿਆਨ ਦੇ ਨਾਲ ਪੂਰਨ ਤੌਰ ਤੇ ਸਹਿਮਤ ਹਾਂ ਔਰ ਬਹੁਤ ਜ਼ਰੂਰੀ ਸੀ ਇਹ ਬਿਆਨ ਦੇਣਾ ਤਾਂ ਕਿ ਜਿੰਨੀ ਵੀ ਇਹ ਜਿਹੜੀ ਆ ਪੰਥ ਦੇ ਵਿੱਚ ਇਸ ਵੇਲੇ ਦੁਬਿਧਾ ਫੈਲਾਈ ਜਾ ਰਹੀ ਹੈ, ਦੁਨੀਆ ਉਸ ਤੋਂ ਸੁਚੇਤ ਹੋ ਕੇ ਕੇਵਲ ਤੇ ਕੇਵਲ ਜੋ ਸਾਡੀ ਸੰਸਥਾ, ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਉਹਨਾਂ ਦੇ ਆਦੇਸ਼ਾਂ ਦੇ ਉੱਤੇ ਚੱਲ ਕੇ ਗੁਰੂ ਸਾਹਿਬ ਦਾ ਸਤਿਕਾਰ ਪ੍ਰਾਪਤ ਕਰਨ, ਇਹ ਉਹਨਾਂ ਦਾ ਮਕਸਦ ਹੈ।
ਹਾਂਜੀ ਹਾਂਜੀ ਬਿਲਕੁਲ।
ਸੋ ਮੈਂ ਉਹਨਾਂ ਦਾ ਬਹੁਤ ਬਹੁਤ ਇਸ ਬਿਆਨ ਦੇ ਉੱਤੇ ਧੰਨਵਾਦ ਕਰਦਾ ਜਥੇਦਾਰ ਸਾਹਿਬ ਦਾ।
ਠੀਕ ਹੈ ਕੈਪਟਨ ਸਾਹਿਬ, ਇਸ ਤੋਂ ਬਾਅਦ ਇੱਕ ਹੋਰ ਖਬਰ ਸਾਹਮਣੇ ਆਈ ਸੀਗੀ ਵੀ ਵਿਨੀਪੈਗ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਕੋਈ ਜਿਹੜਾ ਕੋਈ ਗ੍ਰੰਥੀ ਸੀ ਹੈ ਸ਼ਾਇਦ, ਵੀ ਉਹ ਬਹੁਤ ਵੱਡੇ ਘਪਲੇ ਦੇ ਵਿੱਚ ਫਸਿਆ ਤੇ ਉਹਦੇ ਤੇ ਸਰਕਾਰੀ ਤੌਰ ਤੇ ਮਾਲਕ ਸ਼ਾਇਦ ਕੇਸ ਵੀ ਦਰਜ ਹੋ ਗਿਆ ਹੈ। ਉਹਦੇ ਬਾਰੇ ਕੀ ਜਾਣਕਾਰੀ ਤੁਹਾਡੇ ਬਾਰੇ, ਉਹ ਦੱਸਿਓ ਜੀ।
ਔਲਖ ਸਾਹਿਬ, ਤੁਸੀਂ ਇਹ ਸਵਾਲ ਮੈਨੂੰ ਸ਼ਾਇਦ ਇਸ ਕਰਕੇ ਪੁੱਛਿਆ ਕਿ ਮੈਂ ਵੀ ਇੱਥੋਂ ਦਾ ਰਹਿਣ ਵਾਲਾ, ਸ਼ਾਇਦ ਮੈਨੂੰ ਜ਼ਿਆਦਾ ਪਤਾ ਹੋਵੇਗਾ।
ਹਾਂਜੀ ਹਾਂ।
ਸੋ ਮੈਂ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਕਿ ਇਹ ਬੰਦਾ ਗਿਆਰਾਂ ਬਾਰਾਂ ਸਾਲ ਤੋਂ ਗੁਰੂ ਸਾਹਿਬ ਦਰਬਾਰ ਵਿੱਚ ਬਤੌਰ ਗ੍ਰੰਥੀ ਸੇਵਾ ਕਰਦਾ ਸੀ ਔਰ ਇਸ ਬੰਦੇ ਨੇ ਕਮੇਟੀ ਦੇ ਵਿੱਚ ਆਪਣੀ ਬਹੁਤ ਤਗੜੀ ਪਕੜ ਬਣਾਈ ਹੋਈ ਸੀ।
ਹਾਂਜੀ। ਹਾਂਜੀ।
ਕਮੇਟੀ ਸਾਡੀ ਬਹੁਤ ਹੀ ਮਤਲਬ ਸੁਚੇਤ ਹੈ, ਬਹੁਤ ਹੀ ਵਧੀਆ ਕਮੇਟੀ ਕੰਮ ਕਰਦੀ ਆ ਰਹੀ ਸੀ, ਸਭ ਕੁਝ ਆ ਰਹੀ ਸੀ, ਪਰ ਇਸ ਨੇ ਆਪਣਾ ਪ੍ਰਭਾਵ ਇੰਨਾ ਕੁ ਪਾਇਆ ਸੀ ਕਿ ਮੇਰੇ ਵਰਗਾ ਇਮਾਨਦਾਰ ਬੰਦਾ ਕੋਈ ਹੋ ਨਹੀਂ ਸਕਦਾ।
ਹੂੰ ਹਾਂਜੀ।
ਉਹਨਾਂ ਨੇ ਇੱਥੋਂ ਤੱਕ ਕਦੇ ਸੋਚਿਆ ਨਹੀਂ ਸੀ ਕਿ ਇਹ ਬੰਦਾ ਸਾਡੇ ਨਾਲ ਤਾਂ ਕੀ ਗੁਰੂ ਘਰ ਦੇ ਨਾਲ ਐਡੇ ਵੱਡੇ ਲੈਵਲ ਦੇ ਉੱਤੇ ਗਦਾਰੀ ਕਰੇਗਾ।
ਹਾਂਜੀ।
ਸਾਡੇ ਇੱਥੇ ਪ੍ਰਧਾਨ ਸਾਹਿਬ ਨੇ, ਭੁੱਲਰ ਸਾਹਿਬ ਨੇ, ਔਰ ਮੀਤ ਪ੍ਰਧਾਨ ਗਿੱਲ ਸਾਹਿਬ ਨੇ, ਹੋਰ ਸਾਡੇ ਜਿੰਨੇ ਸਹਿਯੋਗੀ ਨੇ, ਮਤਲਬ ਤਨਦੇਹੀ ਦੇ ਨਾਲ ਲੱਗੇ ਹੋਏ ਨੇ। ਜਿਹੜਾ ਕੰਮ ਪਿਛਲੇ ਸਾਲਾਂ 'ਚ ਨਹੀਂ ਸੀ ਹੋਇਆ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਬਿਲਡਿੰਗ ਜਿਹੜੀ ਹੈ ਗੁਰਦੁਆਰਾ ਕਲਗੀਧਰ ਦਰਬਾਰ ਦੀ, ਇਹ ਬਹੁਤ ਸਾਲਾਂ ਤੋਂ ਸਿਟੀ ਦੇ ਵਿੱਚ ਪੈਂਡਿੰਗ ਦੇ ਵਿੱਚ ਪਈ ਸੀ, ਮਨਜ਼ੂਰੀ ਨਹੀਂ ਸੀ ਮਿਲਦੀ।
ਹਾਂਜੀ। ਹਾਂਜੀ।
ਇਹਨਾਂ ਨੇ ਆਪਣੇ ਲਾਇਰ ਲਾ ਕੇ ਰਾਤ ਦਿਨ ਮਿਹਨਤ ਕਰਕੇ ਉਹ ਸਿਟੀ ਦੇ ਵਿੱਚੋਂ ਮਨਜ਼ੂਰੀ ਲੈ ਲਈ ਹੈ। ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਨ ਜਾ ਰਿਹਾ ਹੈ।
ਹਾਂਜੀ।
ਪਰ ਜਦੋਂ ਇਹ ਖਬਰ ਇਹਨਾਂ ਨੂੰ ਥੋੜੀ ਜਿਹੀ ਭਿਣਕ ਪਈ, ਇਹਨਾਂ ਨੇ ਮਗਰ ਆਪਣਾ ਟਰੈਕ ਕਰਨਾ ਸ਼ੁਰੂ ਕਰਤਾ ਔਰ ਟਰੈਕ ਦੇ ਵਿੱਚ ਇਹਨੇ ਕੀ ਗੋਲਕਾਂ ਨੂੰ ਉਲਟਾਉਣਾ ਕਰਨਾ, ਵਿੱਚ ਕਿਹੜੇ ਕਿਹੜੇ ਟਾਈਮ ਇਹ ਚੋਰੀ ਕਰਦਾ ਸੀ ਔਰ ਕਿੰਨੇ ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਦਾ ਸਾਰੇ ਦਾ ਸਾਰਾ ਇਹ ਜਿਹੜਾ ਆਪਣਾ ਗੋਲਕ ਸਾਫ਼ ਕਰ ਦਿੰਦਾ ਸੀ।
ਹਾਂਜੀ।
ਸ਼ੁੱਕਰਵਾਰ ਨੂੰ ਫਿਰ ਦੁਬਾਰਾ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਉਹਨਾਂ ਦੇ ਤਿੰਨ ਦਿਨ ਫਿਰ ਉਹਦੇ ਵਿੱਚ ਇਨਕਮ ਆਉਂਦੀ ਸੀ।
ਹਾਂਜੀ।
ਐਤਵਾਰ ਨੂੰ ਕਮੇਟੀ ਨੇ ਆਪਣਾ ਜਿਹੜੀ ਗਿਣਤੀ ਕਰ ਲੈਣਾ, ਬਾਕੀ ਦਾ ਬਾਕੀ ਸਾਰਾ ਸਾਫ਼ ਕਰ ਦੇਣਾ। ਸੋ ਉਹ ਸਾਰੇ ਦਾ ਸਾਰਾ ਬਹੁਤ ਵੱਡਾ ਇੱਕ ਹਾਦਸਾ ਇਹ ਹੋਇਆ, ਜਿਹੜਾ ਕਿ ਇੱਕ ਕੌਮ ਦੇ ਨਾਂ ਤੇ, ਗ੍ਰੰਥੀ ਦੇ ਨਾਂ ਤੇ ਤਾਂ ਹੈ ਹੀ ਹੈ, ਕਿਉਂਕਿ ਗ੍ਰੰਥੀਆਂ ਨੂੰ ਤਾਂ ਲੋਕ ਉਦੋਂ ਤੋਂ ਹੀ ਨਫ਼ਰਤ ਨਾਲ ਦੇਖਣ ਲੱਗ ਗਏ ਨੇ ਜਦੋਂ ਇਹ ਐਡਾ ਵੱਡਾ ਛੋਟਾ ਮੋਟਾ ਆਟਾ ਨਮਕ ਚੱਲ ਜਾਂਦਾ, ਪਰ ਇੱਥੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਔਰ ਇੱਥੋਂ ਤੱਕ ਕਿ ਇਹਨੇ ਆਪਣਾ ਘਰ ਵੀ ਇੱਕ ਜਿਹੜਾ ਹੈ ਉਹ ਬਗੈਰ ਮੌਰਗੇਜ ਤੋਂ ਕੈਸ਼ ਦੇ ਉੱਤੇ ਤਿੰਨ, ਸਾਢੇ ਤਿੰਨ, ਸਵਾ ਤਿੰਨ ਲੱਖ ਦਾ ਉਹ ਲੈ ਲਿਆ।
ਹਾਂਜੀ ਹਾਂਜੀ। ਬਿਲਕੁਲ। ਹਾਂ। ਅੱਛਾ ਜੀ। ਹੂੰ।
ਬਾਕੀ ਬਹੁਤ ਕੁਝ ਬਣਾਇਆ। ਸੋ ਮੈਂ ਆਪਣੇ ਆਪਣੇ ਆਪ ਦੇ ਵਿੱਚੋਂ, ਮੈਂ ਮੂੰਹ ਦੇ ਵਿੱਚੋਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਜਿੰਨਾ ਕੁਝ ਇਹ ਕਰ ਗਿਆ, ਇਹ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਲੈ ਸਕਦਾ ਸੀ। ਕਮੇਟੀ ਦਾ ਮਤਲਬ ਸੋਚ ਵੀ ਨਹੀਂ ਸਕਦੀ ਸੀ ਜਿੰਨਾ ਵਿਸ਼ਵਾਸ ਉਹਨੇ ਬਣਾਇਆ ਸੀ ਉਸ ਬੰਦੇ ਨੇ।
ਹੂੰ। ਹਾਂਜੀ ਹਾਂਜੀ।
ਬਹੁਤ ਵਧੀਆ ਆਪਣਾ ਹੱਥ ਜੋੜੀ ਜਾਣੇ ਸਾਰਾ ਦਿਨ ਤੇ ਸੰਗਤਾਂ ਦੇ ਵਿੱਚ ਰਹਿਣਾ, ਲੇਕਿਨ ਜਦੋਂ ਪਾਪ ਤੁਹਾਨੂੰ ਪਤਾ ਘੜਾ ਭਰ ਜਾਂਦਾ, ਫਿਰ ਇੱਕ ਦਿਨ ਤਾਂ ਉਹ ਫਟਦਾ ਹੀ ਫਟਦਾ।
ਬਿਲਕੁਲ।
ਉਹ ਘੜਾ ਫਟ ਗਿਆ ਤੇ ਅੱਜ ਉਹ ਮੈਂ ਕਹਿਣਾ ਵੀ ਉਹ ਕੋਈ ਜ਼ਿੰਦਗੀ ਨਹੀਂ ਜਿਉ ਰਿਹਾ, ਉਹ ਇੱਕ ਆਤਮਿਕ ਮੌਤ ਦੇ ਵਿੱਚ ਮਰਦਾ ਜਾ ਰਿਹਾ ਰਾਤ ਦਿਨ। ਉਹਦੀ ਜਿਉਂਦਿਆਂ ਦੇ ਵਿੱਚ ਕੋਈ ਉਹਦੀ ਪਹਿਚਾਣ ਨਹੀਂ ਆਉਣਾ ਇਸ ਵੇਲੇ, ਕਿਸੇ ਨੂੰ ਮੂੰਹ ਨਹੀਂ ਦਿਖਾ ਸਕਦਾ, ਕਿਤੇ ਨਿਕਲ ਨਹੀਂ ਸਕਦਾ। ਸੋ ਉਹ ਬਹੁਤ ਹੀ ਉਹਨੇ ਨਿੰਦਣਯੋਗ ਕੰਮ ਕੀਤਾ ਜਿਸਨੇ ਪੂਰੀ ਕਮਿਊਨਿਟੀ ਨੂੰ ਬਦਨਾਮ ਕਰਕੇ ਰੱਖ ਦਿੱਤਾ। ਔਰ ਖਾਸ ਕਰ ਜਿਹੜੇ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਸਟਾਫ ਹੁੰਦਾ ਹੈ, ਬਤੌਰ ਗ੍ਰੰਥੀ ਜਾਂ ਬਤੌਰ ਰਾਗੀ, ਉਹਨਾਂ ਸਾਰਿਆਂ ਦੀ ਜਿਹੜੀ ਹੈ ਜਿਹੜੇ ਇੱਜ਼ਤ ਮਾਣ ਦੇ ਵਿੱਚ ਬਹੁਤ ਵੱਡੀ ਸੱਟ ਵੱਜੀ ਹੈ, ਕਿਉਂਕਿ ਹਰੇਕ ਕਮੇਟੀ ਦਾ ਬੰਦਾ ਜਿਹੜਾ ਹੈ ਇਹਨਾਂ ਨੂੰ ਚੋਰ ਦੀ ਨਜ਼ਰਾਂ ਦੇ ਨਾਲ ਹੁਣ ਦੇਖਦਾ ਕਿ ਇਹ ਵੀ ਨਾ ਕਿਤੇ ਚੋਰੀ ਕਰਦੇ ਹੋਣ।
ਹਾਂਜੀ। ਬਹੁਤ ਫਰਕ ਪੈਂਦਾ ਬਿਲਕੁਲ। ਜੀ। ਜੀ।
ਸੋ ਬਹੁਤ ਘੋਰ ਨਿੰਦਾ ਕਰਦਾ ਮੈਂ ਇਸ ਮਾਮਲੇ ਦੇ ਵਿੱਚ, ਔਰ ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੇ ਇਹ ਜਿੰਨਾ ਵੀ ਅਮਾਉਂਟ ਹੈ ਇਹ ਜਲਦੀ ਤੋਂ ਜਲਦੀ, ਉਮੀਦ ਹੈ ਕਿ ਗਵਰਨਮੈਂਟ ਦੇ ਘਰ ਦੇ ਵਿੱਚੋਂ ਕੈਨੇਡਾ ਦੇ ਕਾਨੂੰਨ ਦੇ ਮੁਤਾਬਕ ਗੁਰਦੁਆਰਾ ਸਾਹਿਬ ਨੂੰ ਜਿਹੜਾ ਇਹ ਵਾਪਸ ਆ ਜਾਏਗਾ, ਔਰ ਜਿਹੜੀ ਬਹੁਤ ਵੱਡੀ ਬਿਲਡਿੰਗ ਬਣ ਰਹੀ ਹੈ ਉਹਦੇ ਵਿੱਚ ਜਿਹੜਾ ਬਹੁਤ ਵੱਡਾ ਇਹਦੇ ਵਿੱਚ ਹੈਲਪ ਮਿਲੇਗੀ।
ਹਾਂਜੀ।
ਜੋ ਕੁਝ ਵੀ ਹੋਇਆ ਉਹ ਬਹੁਤ ਬੁਰਾ ਹੋਇਆ, ਔਰ ਹਰ ਬੰਦੇ ਦੀ ਜ਼ਬਾਨ ਦੇ ਵਿੱਚੋਂ ਇੱਕ ਕਿਸਮ ਦੀ ਹਾ ਹਾ ਹਾਏ ਨਿਕਲਦੀ ਹੈ ਕਿ ਹੈ ਐਡਾ ਵੱਡਾ ਚੋਰ, ਐਡਾ ਵੱਡਾ ਗੁਰੂ ਘਰ ਨੂੰ, ਗੁਰੂ ਸਾਹਿਬ ਨੂੰ, ਮਤਲਬ ਜਿਹਨੂੰ ਭੈ ਹੀ ਕੋਈ ਨਹੀਂ ਗੁਰੂ ਸਾਹਿਬ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਸਾਰੀ ਸ੍ਰਿਸ਼ਟੀ ਨੂੰ ਰੋਜੀ ਰੋਟੀ ਦਿੰਦਾ, ਉਹ ਗ੍ਰੰਥੀ ਨੂੰ ਕਦੇ ਕਮੀ ਆਉਣ ਦਊਗਾ?
ਯਾ। ਬਿਲਕੁਲ ਬਿਲਕੁਲ।
ਬਸ਼ਰਤੇ ਕਿ ਉਹ ਗ੍ਰੰਥੀ ਜਿਹੜਾ ਹੈ ਉਹ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਮੰਨੇ।
ਮੰਨੇ, ਬਿਲਕੁਲ ਹਾਂਜੀ।
ਜੇ ਮਜ਼ਦੂਰੀ ਕਰਨੀ ਹੈ ਫਿਰ ਤਾਂ ਕੋਈ ਫਾਇਦਾ ਹੀ ਨਹੀਂ, ਮਜ਼ਦੂਰੀ ਕਰਨੀ ਹੈ ਤੇ ਫੇਰ ਨਹੀਂ।
ਬਿਲਕੁਲ ਜੀ।
ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ ਪਹਿਲਾਂ ਸਭ ਤੋਂ ਗ੍ਰੰਥੀ ਮੰਨੇਗਾ ਤੇ ਫੇਰ ਸਾਰੀ ਜਿਹੜੀ ਕਮਿਊਨਿਟੀ ਹੈ ਉਹ ਮੰਨਦੀ ਹੈ। ਇਸ ਕਰਕੇ ਇਹਨੇ ਬਹੁਤ ਵੱਡਾ ਪਾਪ ਕੀਤਾ, ਜਿਸ ਦਾ ਇਹਨੂੰ ਜਿਹੜਾ ਫਲ ਭੁਗਤਣਾ ਹੀ ਪਏਗਾ।
ਚਲੋ ਵਾਹਿਗੁਰੂ ਸੁਮੱਤ ਬਖਸ਼ੇ ਜੀ ਉਹਨੂੰ ਵੀ, ਤੇ ਬਹੁਤ ਬਹੁਤ ਧੰਨਵਾਦ ਜੀ, ਆਪਾਂ ਫਿਰ ਮਿਲਦੇ ਹਾਂ ਜੀ।
ਬਹੁਤ ਮਿਹਰਬਾਨੀ।